ਡਿਜੀਟਲ ਮਾਰਕੀਟਿੰਗ ਦੇ ਰਾਹ ਔਖੇ ਨਹੀਂ ਸੁਮਿਤ ਜੀ, ਬਸ ਇਹ ਕਨਫਿਊਜ਼ਨ ਹੈ ਇੱਕ। ਜੇ ਤੁਸੀਂ ਡਿਜੀਟਲ ਮਾਰਕੀਟਿੰਗ ਨੂੰ ਸਮਝ ਲਓ ਸੌਖੇ ਤਰੀਕੇ ਦੇ ਨਾਲ ਪੰਜਾਬੀ 'ਚ, ਤਾਂ ਕੁਛ ਵੀ ਨਹੀਂ ਗਾ। ਕੋਈ ਆਪਣੇ ਕੋਲ ਇਹੋ ਜਿਹਾ ਤਰੀਕਾ ਨਹੀਂ ਵੀ ਜਿਹੜਾ ਆਪਣੇ ਪ੍ਰੋਡਕਟ ਨੂੰ ਸੌਖੇ ਤਰੀਕੇ ਦੇ ਨਾਲ ਗੂਗਲ 'ਤੇ ਕਿਵੇਂ ਲਿਆਉਣਾ, FACEBOOK 'ਤੇ ਐਡ ਕਿਵੇਂ ਲਾਉਣੀ ਹੈ, ਇਹਨੂੰ ਸੌਖੇ ਤਰੀਕੇ ਨਾਲ ਸਮਝਿਆ ਜਾਵੇ। ਇਹੀ ਓਲਾ ਇਹੀ ਹੁਣ ਈਵਨ ਕਿ ਆਪਣੇ ਇੱਕ FACEBOOK ਐਡ ਲਾਉਣ ਲਈ ਹਜ਼ਾਰ ਹਜ਼ਾਰ ਡਾਲਰ ਲਏ ਜਾ ਰਹੇ ਆ ਕੰਪਨੀਆਂ ਵੱਲੋਂ। ਬਹੁਤ ਸਾਰੀਆਂ ਇੰਟਰਨੈਸ਼ਨਲ ਕੰਪਨੀਆਂ ਦਾ ਹੀ ਦਬਦਬਾ ਇਹਦੇ ਵਿੱਚ। ਛੋਟੇ ਬੰਦੇ ਨੇ ਜਿਹਨੇ ਕੋਈ ਚੀਜ਼ ਵੇਚਣੀ ਆ, ਉਹਨੂੰ ਬੇਸਿਕ ਲੈਵਲ ਤੋਂ ਸ਼ੁਰੂ ਕਰਨ ਦਾ ਤਰੀਕਾ ਹੀ ਨਹੀਂ ਦੱਸਿਆ ਜਾਂਦਾ। ਬੜੀ ਆਸਾਨੀ ਦੇ ਨਾਲ ਲੱਖਾਂ ਲੋਕਾਂ ਤੱਕ ਵੇਚ ਸਕਦੇ ਹੋ। ਈਵਨ ਕਿ ਇਹੋ ਜਿਹੇ ਰਿਕਾਰਡ ਵੀ ਆਪਣੇ ਕੋਲੇ ਹੈਗੇ ਆ ਜਿਹੜੇ ਕਿ ਜਿਨ੍ਹਾਂ ਦਾ ਕੋਈ ਪ੍ਰੋਡਕਟ ਵੀ ਨਹੀਂ, ਤੁਸੀਂ ਹਵਾ 'ਚ ਹੀ ਕੁਛ ਨਾ ਕੁਛ ਵੇਚ ਰਹੇ ਹੋ, ਤੁਸੀਂ ਵਰਚੁਅਲ ਵੇਚ ਰਹੇ ਹੋ, ਕੋਈ ਡਾਟਾ ਵੇਚ ਰਿਹਾ ਜੀ, ਨੰਬਰ ਵੇਚ ਰਿਹਾ, ਡਾਕਟਰਸ ਦੇ ਨੰਬਰ ਵੇਚ ਰਿਹਾ। ਸੋ ਜਿਹਨੂੰ ਡਿਜੀਟਲ ਮਾਰਕੀਟਿੰਗ ਕਰਨ ਦਾ ਤਰੀਕਾ ਆ ਗਿਆ, ਉਹ ਕੁਛ ਵੀ ਵੇਚ ਸਕਦਾ। ਪੰਜਾਬ ਦੇ ਵਿੱਚ ਮੈਂ ਦੇਖਿਆ ਸੱਤ ਅੱਠ ਸਾਲਾਂ ਤੋਂ ਮੇਰਾ ਫਾਰਮਰਸ ਨਾਲ ਵਾ, ਇੰਨੇ ਸ਼ੁੱਧ, ਇੰਨੇ ਚੰਗੇ, ਇੰਨੇ ਵਧੀਆ ਪ੍ਰੋਡਕਟ ਬਣਾ ਰਹੇ ਆ ਲੋਕ ਪੰਜਾਬ ਦੇ, ਪਰ ਉਹ ਕਿਸਾਨ ਮੇਲਿਆਂ ਤੱਕ ਸੀਮਤ ਹੈ, ਸਟਾਲਾਂ ਤੱਕ ਸੀਮਤ ਹੈ, ਕਿਸੇ ਮੋਲ ਦੇ ਵਿੱਚ ਉਹਨਾਂ ਦਾ ਸਮਾਨ ਨਹੀਂ ਵਿਕੂਗਾ। ਜਿਹੜਾ ਸੋਸ਼ਲ ਮੀਡੀਆ ਜਾਂ ਗੂਗਲ ਐਡ ਹੈ, ਇਹ ਹੈ ਲੌਂਗ ਟਰਮ ਤੁਹਾਡੇ ਬ੍ਰਾਂਡ ਬਣਾਉਣ ਲਈ, ਇਹ ਰਾਤੋਂ ਰਾਤ ਅਮੀਰ ਕਰਨ ਲਈ ਕੋਈ ਚੀਜ਼ਾਂ ਨਹੀਂ ਹੈਗੀਆਂ। ਇਹ ਲੋਕ ਇਹ ਦੱਸਣ ਲਈ ਹੈ ਲੋਕਾਂ ਨੂੰ ਵੀ ਅਸੀਂ ਹੈਗੇ ਹਾਂ। ਸੋ ਸੋਸ਼ਲ ਮੀਡੀਆ ਨੂੰ ਐਂ ਸਮਝਣਾ ਵੀ ਅਸੀਂ ਰੈਗੂਲਰ ਅਪਡੇਟ ਕਰਨਾ, ਰਾਤੋਂ ਰਾਤ ਇਹਦੇ ਵਿੱਚ ਕੁਛ ਨਹੀਂ ਹੋਣ ਵਾਲਾ। ਹੌਲੀ ਹੌਲੀ ਤੁਸੀਂ ਵੈਬਸਾਈਟ ਦੀ ਨੌਲੇਜ ਲੈਣੀ ਹੈ। ਬੇਸਿਕ ਜਿਹੜਾ ਤੁਹਾਡਾ ਬ੍ਰਾਂਡ ਆ, ਉਹਦੀ ਇੱਕ ਡੋਮੇਨ ਲੈ ਅੱਠ ਸੌ, ਨੌ ਸੌ ਰੁਪਏ, ਪੰਜ ਸੌ ਰੁਪਏ, ਹਜ਼ਾਰ ਰੁਪਏ ਤੱਕ ਡੋਮੇਨ ਆ ਜਾਂਦਾ ਜੀ। ਹੁਣ ਇਸੇ ਤਰੀਕੇ ਨਾਲ ਹੀ ਮੈਂ ਇਸ ਨੂੰ ਦੱਸਣਾ ਹੋਵੇ ਤਾਂ ਮੈਂ ਇਸ ਨੂੰ ਸੱਤਾਂ ਦਿਨਾਂ ਦਾ ਸ਼ਡਿਊਲ ਬਣਾ ਸਕਦਾ ਵੀ ਜੇ ਤੁਹਾਡਾ ਸੋਸ਼ਲ ਮੀਡੀਆ ਪੇਜ ਹੈ, ਤੁਸੀਂ ਉਹ 'ਤੇ ਕੀ ਪਾਉਣਾ। ਪਹਿਲੇ ਦਿਨ ਕੋਈ ਕੰਟੈਸਟ ਪਾ ਦਿਓ ਕਿ ਤੁਸੀਂ ਸਾਨੂੰ ਜੀ ਆਹ ਸਾਡੇ ਪ੍ਰੋਡਕਟ ਹੈ, ਜੇ ਇਹਨੂੰ ਤੁਸੀਂ ਆਪਦੇ ਚਾਹੁਣ ਵਾਲੇ ਫਰੈਂਡ ਨੂੰ ਭੇਜਦੇ ਹੋ, ਸਕਰੀਨਸ਼ੋਟ ਭੇਜੋ ਹੈ ਨਾ, ਅਸੀਂ ਤੁਹਾਨੂੰ ਇੱਕ ਅੱਸੀ ਪਰਸੈਂਟ, ਵੀਹ ਪਰਸੈਂਟ, ਤੀਹ ਪਰਸੈਂਟ ਆਫ ਦੇਵਾਂਗੇ ਆਪਦੇ ਪ੍ਰੋਡਕਟ ਦੇ ਹਿਸਾਬ ਨਾਲ। ਸਰ FACEBOOK, INSTAGRAM ਆਈਡੀਆ ਦਿੰਦਾ, ਪੰਜ ਸੌ ਰੁਪਏ ਦੇ ਵਿੱਚ ਛੇ ਹਜ਼ਾਰ ਲੋਕਾਂ ਨੂੰ ਤੁਹਾਡੀ ਐਡ ਦਿਖਾ ਦਿੰਦਾ। ਹੁਣ ਤੁਸੀਂ ਦੱਸੋ ਵੀ ਇੰਨੀ ਕੋਸਟ ਇਫੈਕਟਿਵ ਐਡ ਕਿਹੜੀ ਹੋਊਗੀ? ਪਰ ਮੈਂ ਤੁਹਾਨੂੰ ਇੱਕ ਮੋਟਾ ਜਿਹਾ ਆਈਡੀਆ ਦੇਣਾ, ਜਿਹਨੇ ਆਪ ਵੀ ਆਪਦੀ ਐਡ ਬੂਸਟ ਕਰਕੇ ਦੇਖਣੀ ਹੈ ਤਾਂ ਉਹ ਸਿਰਫ ਹਜ਼ਾਰ ਰੁਪਏ ਦੀ ਐਡ ਮਹੀਨਾ, ਕੀ ਤੁਸੀਂ ਮੰਨ ਸਕਦੇ ਹੋ ਹਜ਼ਾਰ ਰੁਪਏ ਦੀ ਐਡ ਨਾਲ ਉਹਨੂੰ ਰਿਸਪੌਂਸ ਪਤਾ ਲੱਗ ਜੂਗਾ ਕਿ ਮੈਂ ਹਜ਼ਾਰ ਰੁਪਈਏ ਲਾਇਆ ਸੀ, ਹਜ਼ਾਰ ਰੁਪਈਏ ਦੇ ਵਿੱਚੋਂ ਕੋਈ ਦੋ ਕਲਾਇੰਟ ਵੀ ਨਾ ਨਿਕਲਣਗੇ, ਦੋ ਕਸਟਮਰ ਨੇ। ਹਜ਼ਾਰ ਰੁਪਏ ਤੋਂ ਸ਼ੁਰੂ ਕਰੋ ਹਰ ਮਹੀਨੇ, ਪਹਿਲੇ ਤਿੰਨ ਮਹੀਨੇ ਉਹਨੇ ਹਜ਼ਾਰ ਰੁਪਏ ਦੀ ਐਡ ਲਾਉਣੀ ਹੈ, ਤਿੰਨ ਮਹੀਨਿਆਂ ਬਾਅਦ ਫਿਰ ਉਹਨੇ ਸਾਰਾ ਰਿਜ਼ਲਟ ਦੇਖਣਾ ਵੀ ਮੈਂ ਜਿਹੜੀ ਐਡ ਲਾਈ ਸੀ ਉੱਤੇ ਕਿੰਨੇ ਲੋਕਾਂ ਨੇ। FACEBOOK ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਦਾ, ਕਿੰਨੇ ਜੈਂਟਸ ਨੇ ਦੇਖੀ, ਕਿੰਨੀ ਉਮਰ ਵਾਲਿਆਂ ਨੇ ਦੇਖੀ, ਇਹ ਸਾਰੀਆਂ ਚੀਜ਼ਾਂ ਆਪਾਂ ਸੈੱਟ ਕਰ ਸਕਦੇ ਹਾਂ। ਬੜਾ ਕਸਟਮਾਈਜ਼ ਕੰਮ ਹੈ।
ਸਤਿ ਸ਼੍ਰੀ ਅਕਾਲ। ਅੱਜ ਦੇ ਸਮੇਂ ਦੀ ਜਦੋਂ ਗੱਲ ਕਰਦੇ ਹਾਂ, ਹਰੇਕ ਬੰਦੇ ਨੂੰ ਆ ਵੀ ਮੈਂ ਕੰਮ ਕਿੱਤਾ ਕੋਈ ਕਰਾਂ, ਤੇ ਖੈਰ ਕੰਮ ਕਿੱਤੇ ਦੇ ਵਿੱਚ ਇਹ ਗੱਲ ਹੁੰਦੀ ਹੈ ਵੀ ਇਨਵੈਸਟਮੈਂਟ ਵੀ ਚਾਹੀਦੀ ਆ, ਉਦੋਂ ਬਾਅਦ ਦੇ ਵਿੱਚ ਗੱਲ ਆ ਜਾਂਦੀ ਹੈ ਫਿਰ ਉਹ ਚੱਲੂ ਜਾਂ ਨਾ ਚੱਲੂਗਾ, ਇਹ ਸਭ ਤੋਂ ਵੱਡਾ ਸਵਾਲ ਹੁੰਦਾ ਹੈ। ਹਰ ਇੱਕ ਬੰਦਾ ਖੈਰ ਜਿਹੜਾ ਮਿਹਨਤ ਕਰਕੇ ਕੰਮ ਚਲਾਉਂਦਾ, ਉਹਦੀ ਖੁਆਇਸ਼ ਹੁੰਦੀ ਹੈ ਵੀ ਕੰਮ ਚੱਲੇ, ਚਾਰ ਪੈਸਿਆਂ ਦਾ ਆਸਰਾ ਲੱਗੇ। ਤੇ ਜ਼ਿਆਦਾਤਰ ਸਰਕਾਰੀ ਸਿਸਟਮ ਤਾਂ ਖੈਰ ਦੇਖੀ ਅਸੀਂ ਵੀ ਕਿਵੇਂ ਕਲੈਪਸ ਹੋ ਗਏ ਨੇਗੇ, ਤੇ ਗੱਲ ਆ ਗਈ ਹੁਣ ਪ੍ਰਾਈਵੇਟ ਸਟਰਕਚਰ ਦੀ। ਡਿਜੀਟਲ ਮਾਰਕੀਟਿੰਗ ਦੇ ਵਿੱਚ ਇੱਕ ਤਾਂ ਹੀਲਾ ਅਸੀਂ ਸਾਡੇ ਪੰਜਾਬੀਆਂ ਦਾ ਇਹ ਦੇਖ ਲਿਆ ਵੀ ਬਲੌਗਿੰਗ ਸਾਡੇ ਲੋਕਾਂ ਨੇ ਬੇਅੰਤ ਕਰ ਲਈ, ਤੇ ਹੁਣ ਉਹ ਵੀ ਆਖਰੀ ਚਰਨ ਤੇ ਆ, ਕਿਉਂਕਿ ਗੱਲਾਂ ਬਾਤਾਂ ਖਤਮ ਹੋ ਚੱਲੀਆਂ ਨੇ, ਅੱਗੇ ਕੁਝ ਰਹਿ ਨਹੀਂ ਗਿਆ। ਫਿਰ ਗੱਲ ਆ ਗਈ ਕਿ ਕੋਈ ਨਾ ਕੋਈ ਪ੍ਰੋਡਕਟ ਤੁਹਾਡਾ ਇਸ ਤਰ੍ਹਾਂ ਦਾ ਜ਼ਰੂਰ ਚਾਹੀਦਾ ਹੈ ਜਿਹਨੂੰ ਆਖਰ ਜਿਵੇਂ ਕਹਿੰਦੇ ਆ ਵੀ ਜੇ ਕੁਝ ਵੇਚੋਗੇ ਫਿਰ ਵੱਟੂਗਾ। ਪਰ ਡਿਜੀਟਲ ਮਾਰਕੀਟਿੰਗ ਅਜਿਹਾ ਸਾਧਨ ਹੈ ਵੀ ਜਿਹਦੇ ਵਿੱਚ ਤੁਹਾਨੂੰ ਬਹੁਤੇ ਮਿਹਨਤ ਕਰਨ ਦੀ ਲੋੜ ਨਹੀਂ, ਪਰ ਹਾਂ ਦਿਮਾਗ ਜ਼ਰੂਰ ਕਿਰਾਂ ਲਾਉਣਾ ਪੈਂਦਾ, ਉਦੋਂ ਬਾਅਦ ਦੇ ਵਿੱਚ ਕਹਾਣੀ ਚੱਲ ਪੈਂਦੀ ਹੈ। ਹੁਣ ਜਿੰਨੀ ਮੈਂ ਗੱਲ ਕਰੀ ਇਹਦੇ ਵਿੱਚ ਇਹ ਹੈ ਵੀ ਯਾਰ ਕੰਮ ਬਹੁਤ ਔਖਾ ਹੈ। ਜਗਸੀਰ ਨੇ ਮੇਰੇ ਨਾਲ, ਖੈਰ ਇਸ ਚੀਜ਼ ਦੇ ਐਕਸਪਰਟ ਨੇ, ਇਹਨਾਂ ਦੇ ਨਾਲ ਇਸੇ ਚੀਜ਼ ਨੂੰ ਲੈ ਕੇ ਅੱਜ ਗੱਲ ਕਰਨ ਲੱਗਿਆ ਵੀ ਜਿੰਨਾ ਕੁ ਮੈਂ ਗੱਲਾਂ ਬਾਤਾਂ ਕਰੀਆਂ ਸੁਣ ਕੇ ਤਾਂ ਬਹੁਤ ਔਖਾ ਜਿਹਾ ਲੱਗਦਾ ਵੀ ਯਾਰ ਐਂ ਕਿਵੇਂ ਹੋ ਸਕਦਾ। ਜਗਸੀਰ, ਗੱਲ ਇਹੀ ਹੈ ਵੀ ਜਿੰਨੀ ਮੈਂ ਗੱਲਬਾਤ ਕਰੀ ਹੁਣ ਤੱਕ, ਲੋਕ ਕਹਿਣਗੇ ਉਲਝਣ ਤਾਣੀ ਜੀ ਚ ਪਾਤਾ, ਨੌਕਰੀ ਦੀ ਜੌਬ ਦੀ ਗੱਲ ਕਰਦਾ, ਪ੍ਰੋਡਕਟ ਵੇਚਣ ਤੇ ਆ ਗਿਆ। ਡਿਜੀਟਲ ਮਾਰਕੀਟਿੰਗ ਦਾ ਓਹਲਾ ਕਿੱਡਾ ਕੁ ਵੱਡਾ ਹੈਗਾ? ਪਹਿਲੀ ਗੱਲ ਤਾਂ ਜਦ ਆਪਾਂ ਕੋਈ ਚੀਜ਼ ਇਹ ਹੈ ਵੀ ਯਾਰ ਸਾਡਾ ਪ੍ਰੋਡਕਟ ਹੈ, ਅਸੀਂ ਆਨਲਾਈਨ ਵੇਚ ਲਈਏ, ਚਲੋ ਕਿਸਾਨੀ ਦੀ ਗੱਲ ਕਰਾਂਗੇ ਆਪਾਂ, ਮੇਨ ਤਾਂ ਪਾਉਣਾ ਕਿਉਂਕਿ ਪੰਜਾਬ ਦਾ ਤਾਂ ਕਿਸਾਨੀ ਤੇ ਨਿਰਭਰ ਆ। ਡਿਜੀਟਲ ਮਾਰਕੀਟਿੰਗ ਦੇ ਰਾਹ ਔਖੇ ਕਿੰਨੇ ਕੁ?
ਡਿਜੀਟਲ ਮਾਰਕੀਟਿੰਗ ਦੇ ਰਾਹ ਔਖੇ ਨਹੀਂ ਸੁਮਿਤ ਜੀ, ਬਸ ਇਹ ਕਨਫਿਊਜ਼ਨ ਹੈ ਇੱਕ। ਜੇ ਤੁਸੀਂ ਡਿਜੀਟਲ ਮਾਰਕੀਟਿੰਗ ਨੂੰ ਸਮਝ ਲਓ ਸੌਖੇ ਤਰੀਕੇ ਦੇ ਨਾਲ ਪੰਜਾਬੀ 'ਚ, ਤਾਂ ਕੁਛ ਵੀ ਨਹੀਂ ਗਾ। ਹਰ ਬੰਦਾ ਕੋਈ ਨਾ ਕੋਈ ਚੀਜ਼ ਵੇਚਦਾ, ਪ੍ਰੋਡਕਟ ਵੇਚਦਾ, ਸਰਵਿਸ ਵੇਚਦਾ, ਹਰ ਬੰਦਾ ਹੀ ਡਿਜੀਟਲ ਮਾਰਕੀਟਿੰਗ ਕਰ ਰਿਹਾ, ਪਰ ਕੋਈ ਸ਼ੁਰੂਆਤ 'ਚ ਰਹਿ ਜਾਂਦਾ, ਕੋਈ ਇਹਨੂੰ ਐਂਡ ਤੱਕ ਲੈ ਜਾਂਦਾ, ਕੋਈ ਬਹੁਤ ਵੱਡੇ ਲੈਵਲ 'ਤੇ ਲੈ ਜਾਂਦਾ। ਹੁਣ WhatsApp ਹੈ, ਤੁਸੀਂ WhatsApp 'ਤੇ ਸਟੋਰੀ ਲਾਉਣੇ ਹੋ, ਆਪਦਾ ਡੀ ਪੀ ਲਾਉਣੇ ਹੋ, ਸਟੇਟਸ ਲਾਉਣੇ ਹੋ, ਤਾਂ ਉਹ ਵੀ ਇੱਕ WhatsApp marketing ਕਰ ਰਹੇ ਹੋ। ਪਰ ਆਪਾਂ WhatsApp marketing ਜਾਂ ਸੋਸ਼ਲ ਮੀਡੀਆ ਮਾਰਕੀਟਿੰਗ ਤੱਕ ਹੀ ਰਹਿ ਜਾਂਦੇ ਹਾਂ। ਈਵਨ ਕਿ ਜਦੋਂ ਵੀ ਆਪਾਂ ਕੋਈ ਡਿਜੀਟਲੀ ਚੀਜ਼ ਨੂੰ ਪ੍ਰਮੋਟ ਕਰਨਾ ਹੁੰਦਾ, ਤਾਂ ਉਹਨੂੰ ਪ੍ਰਮੋਟ ਕਰਨ ਦੇ ਲਈ ਆਪਣੇ ਖਾਸ ਤੌਰ 'ਤੇ ਮੈਂ ਪੰਜਾਬ ਦੀ ਗੱਲ ਹੀ ਕਰੂੰਗਾ, ਬਹੁਤ ਸਾਰੀਆਂ ਆਈ ਟੀਜ਼ ਕੰਪਨੀਆਂ, ਉਹਨਾਂ ਦਾ ਲੈਵਲ ਬਹੁਤ ਵੱਡਾ ਹੁੰਦਾ। ਆਪਾਂ ਕੀ ਕਰ ਰਹੇ ਹੁੰਦੇ ਹਾਂ, ਆਪਾਂ ਪ੍ਰੋਡਕਟ ਬਹੁਤ ਵਧੀਆ ਬਣਾ ਰਹੇ ਹਾਂ, ਬਹੁਤ ਵਧੀਆ ਚੀਜ਼ ਕਰ ਰਹੇ ਹਾਂ, ਸਰਵਿਸ ਵੀ ਆਪਣੀ ਬਹੁਤ ਵਧੀਆ, ਪਰ ਆਪਾਂ ਪਿੱਛੇ ਰਹਿ ਜਾਂਦੇ ਹਾਂ। ਆਪਾਂ ਨੂੰ ਆਪਣੇ ਪ੍ਰੋਡਕਟ ਬਾਰੇ ਦੱਸਣਾ ਨਹੀਂ ਆਉਂਦਾ ਅਤੇ ਕੰਪੀਟੀਸ਼ਨ ਇੰਨਾ ਜ਼ਿਆਦਾ ਵੀ ਜਾਂ ਤਾਂ ਆਪਾਂ ਨੂੰ ਬਹੁਤ ਸਾਰੇ ਪੈਸੇ ਦੇਣੇ ਪੈਣਗੇ ਆਪਣੀ ਚੀਜ਼ ਨੂੰ ਗੂਗਲ 'ਤੇ ਲਿਆਉਣ ਦੇ ਲਈ, ਅਤੇ ਨਹੀਂ ਆਪਾਂ ਜਮਾਂ ਡਾਊਨ ਰਹਿ ਜਾਂਗੇ। ਕੋਈ ਆਪਣੇ ਕੋਲ ਇਹੋ ਜਿਹਾ ਤਰੀਕਾ ਨਹੀਂ ਵੀ ਜਿਹੜਾ ਆਪਣੇ ਪ੍ਰੋਡਕਟ ਨੂੰ ਸੌਖੇ ਤਰੀਕੇ ਦੇ ਨਾਲ ਗੂਗਲ 'ਤੇ ਕਿਵੇਂ ਲਿਆਉਣਾ, FACEBOOK 'ਤੇ ਐਡ ਕਿਵੇਂ ਲਾਉਣੀ ਹੈ, ਇਹਨੂੰ ਸੌਖੇ ਤਰੀਕੇ ਨਾਲ ਸਮਝਿਆ ਜਾਵੇ। ਇਹੀ ਓਹਲਾ ਇਹੀ ਹੁਣ ਈਵਨ ਕਿ ਆਪਣੇ ਇੱਕ FACEBOOK ਐਡ ਲਾਉਣ ਲਈ ਹਜ਼ਾਰ ਹਜ਼ਾਰ ਡਾਲਰ ਲਏ ਜਾ ਰਹੇ ਆ ਕੰਪਨੀਆਂ ਵੱਲੋਂ। ਬਹੁਤ ਸਾਰੀਆਂ ਇੰਟਰਨੈਸ਼ਨਲ ਕੰਪਨੀਆਂ ਦਾ ਹੀ ਦਬਦਬਾ ਇਹਦੇ ਵਿੱਚ। ਛੋਟੇ ਬੰਦੇ ਨੇ ਜਿਹਨੇ ਕੋਈ ਚੀਜ਼ ਵੇਚਣੀ ਆ, ਉਹਨੂੰ ਬੇਸਿਕ ਲੈਵਲ ਤੋਂ ਸ਼ੁਰੂ ਕਰਨ ਦਾ ਤਰੀਕਾ ਹੀ ਨਹੀਂ ਦੱਸਿਆ ਜਾਂਦਾ, ਉਹਨੂੰ ਇੰਗਲਿਸ਼ ਦੇ ਵਰਡ 'ਚ ਉਲਝਾ ਲਿਆ ਜਾਂਦਾ ਹੈ ਜੀ, ਇਹ ਐਫੀਲੀਏਸ਼ਨ ਮਾਰਕੀਟਿੰਗ ਹੈ ਜੀ, ਇਹ ਤੁਹਾਡਾ ਸੋਸ਼ਲ ਮੀਡੀਆ ਐਸ ਈ ਓ ਹੋ ਗਈ, ਸੋਸ਼ਲ ਮੀਡੀਆ ਅਤੇ ਆਪਣਾ ਸਰਚ ਇੰਜਨ ਰੈਂਕਿੰਗ ਹੋ ਗਈ। ਹੁਣ ਰੈਂਕਿੰਗ ਕੀ ਹੈ, ਕੀਵਰਡ ਕੀ ਹੈ, ਬੈਕ ਲਿੰਕ ਕੀ ਹੈ, ਹਨਾ, ਇਹ ਸਾਰੀਆਂ ਚੀਜ਼ਾਂ 'ਚ ਹੀ ਬੰਦਾ ਉਲਝ ਕੇ ਰਹਿ ਜਾਂਦਾ। ਉਹਨੂੰ ਆਪਾਂ ਸੌਖੇ ਤਰੀਕੇ ਦੇ ਨਾਲ ਸਮਝ ਲਈਏ ਨਾ, ਤਾਂ ਡਿਜੀਟਲ ਮਾਰਕੀਟਿੰਗ ਬੜਾ ਸੌਖਾ ਸਬਜੈਕਟ ਹੈ। ਤੁਸੀਂ ਕੋਈ ਵੀ ਚੀਜ਼ ਨੂੰ ਬੜੀ ਆਸਾਨੀ ਦੇ ਨਾਲ ਲੱਖਾਂ ਲੋਕਾਂ ਤੱਕ ਵੇਚ ਸਕਦੇ ਹੋ। ਈਵਨ ਕਿ ਇਹੋ ਜਿਹੇ ਰਿਕਾਰਡ ਵੀ ਆਪਣੇ ਕੋਲੇ ਹੈਗੇ ਆ ਜਿਹੜੇ ਕਿ ਜਿਨ੍ਹਾਂ ਦਾ ਕੋਈ ਪ੍ਰੋਡਕਟ ਵੀ ਨਹੀਂ, ਤੁਸੀਂ ਹਵਾ 'ਚ ਹੀ ਕੁਛ ਨਾ ਕੁਛ ਵੇਚ ਰਹੇ ਹੋ, ਤੁਸੀਂ ਵਰਚੁਅਲ ਵੇਚ ਰਹੇ ਹੋ, ਕੋਈ ਡਾਟਾ ਵੇਚ ਰਿਹਾ ਜੀ, ਨੰਬਰ ਵੇਚ ਰਿਹਾ, ਡਾਕਟਰਸ ਦੇ ਨੰਬਰ ਵੇਚ ਰਿਹਾ। ਸੋ ਜਿਹਨੂੰ ਡਿਜੀਟਲ ਮਾਰਕੀਟਿੰਗ ਕਰਨ ਦਾ ਤਰੀਕਾ ਆ ਗਿਆ, ਉਹ ਕੁਛ ਵੀ ਵੇਚ ਸਕਦਾ। ਸੋ ਆਪਣੇ ਪੰਜਾਬ 'ਚ ਇਹ ਚੀਜ਼ਾਂ ਨੂੰ ਕਲੀਅਰ ਕਰਨ ਦੀ ਲੋੜ ਹੈ, ਉਹਦਾ ਥੋੜ੍ਹਾ ਜਿਹਾ ਪਰਦਾਫਾਸ਼ ਕਰਨ ਦੀ ਲੋੜ ਹੈ ਵੀ ਡਿਜੀਟਲ ਮਾਰਕੀਟਿੰਗ ਕੋਈ ਉਝ ਉੰਝਲਦਾਰ ਗੇਮ ਨਹੀਂ, ਇਹ ਇੱਕ ਥਿਊਰੀ ਹੈ, ਉਹਦੇ ਵਿੱਚ ਸਾਰੇ ਸਟੈਪ ਹੈ, ਲੇਅਰ ਹੈ ਇਹਦੇ ਵਿੱਚ ਡਿਜੀਟਲ ਮਾਰਕੀਟਿੰਗ ਦੇ। ਡਿਜੀਟਲ ਮਾਰਕੀਟਿੰਗ ਜੇ ਸੱਤ ਚੀਜ਼ਾਂ ਨਾ, ਤਾਂ ਆਪਾਂ ਨੂੰ ਸੱਤੇ ਕਰਨੀਆਂ ਪੈਣਗੀਆਂ। ਮੰਨ ਲਓ ਜੇ ਮੈਂ ਗੱਲ ਕਰਾਂ ਵੀ ਆਪਾਂ WhatsApp ਹੈ, Facebook ਹੈ, Google add ਹੈ, ਵੈਬਸਾਈਟ ਹੈ, ਸੋਸ਼ਲ ਮੀਡੀਆ, ਆਪਾਂ ਨੂੰ ਉਹਨਾਂ ਸਾਰੀਆਂ ਚੀਜ਼ਾਂ 'ਤੇ ਆਪਦੀ ਨੌਲੇਜ, ਪਕੜ, ਜਾਣ ਪਛਾਣ ਵਧਾਉਣੀ ਪਊ, ਗਿਆਨ ਵਧਾਉਣਾ ਪਊਗਾ, ਫੇਰ ਹੀ ਆਪਾਂ ਡਿਜੀਟਲ ਮਾਰਕੀਟਿੰਗ ਨੂੰ ਸਮਝ ਸਕਦੇ ਹਾਂ।
ਪਰ ਇਹਦੇ 'ਚ ਜਦੋਂ ਗੱਲ ਇਹ ਆ ਜਾਂਦੀ ਹੈ ਵੀ ਜਦੋਂ ਤੁਸੀਂ ਬਾਜ਼ਾਰ 'ਚ ਨਿਕਲਦੇ ਹੋ, ਹੁਣ ਜਿਹੜਾ ਬੰਦਾ ਕੋਈ ਪ੍ਰੋਡਕਟ ਬਣਾ ਰਿਹਾ ਜਾਂ ਅਸੀਂ ਫੂਡ ਆਈਟਮ ਦੀ ਗੱਲ ਕਰ ਲਈਏ, ਸਾਡੇ ਪੰਜਾਬੀਆਂ ਨੇ ਜਿਵੇਂ ਹੁਣ ਜੇ ਦੇਖਿਆ ਜਾਵੇ ਮੈਕਸੀਮਮ ਫੂਡ ਦੇ ਵਿੱਚ ਹੈਗੇ ਨੇਗੇ, ਚਾਹੇ ਛੋਟਾ ਚਾਹੇ ਕਿਸੇ ਦਾ ਵੱਡਾ। ਹੁਣ ਜਦੋਂ ਬੰਦਾ ਜਾਂਦਾ, ਖੈਰ ਦੇਖੋ ਹਰ ਇੱਕ ਬੰਦੇ ਨੂੰ ਹਰ ਇੱਕ ਚੀਜ਼ ਦੀ ਸਮਝ ਹੋਵੇ ਕੋਈ ਜ਼ਰੂਰੀ ਨਹੀਂ, I T ਦੀ ਸਮਝ ਆਪਣੇ ਬਹੁਤੇ ਲੋਕਾਂ ਨੂੰ ਹੈ ਨਹੀਂ ਹੈਗੀ, ਜੇ ਤਾਂ ਕਿਸੇ ਨੇ ਕਰ ਰੱਖਿਆ ਕੋਈ ਕੋਰਸ ਵੱਖਰੀ ਹੋ ਸਕਦਾ। ਪਰ ਜਦੋਂ ਉਹ ਫਿਰ ਬਾਜ਼ਾਰ 'ਚ ਜਾਂਦਾ, ਉਹਦੇ ਅੱਗੇ ਬਹੁਤ ਆਪਸ਼ਨਾਂ ਹੁੰਦੀਆਂ ਨੇ, ਯਾਰ ਕਿਹਦੇ ਕੋਲ ਜਾਵਾਂ, ਕਿਹਤੇ ਯਕੀਨ ਕਰਾਂ। ਉਹੀ ਗੱਲ ਮਤਲਬ ਆ ਜਾਂਦੀ ਹੈ ਸ਼ੇਅਰ ਮਾਰਕੀਟ ਵਾਲੀ ਵੀ, ਯਾਰ ਕੋਈ ਕਹਿੰਦਾ ਵੀ ਮੈਂ ਪੰਜ ਹਜ਼ਾਰ 'ਚ ਕਰ ਦੂੰ, ਕੋਈ ਕਹਿੰਦਾ ਮੈਂ ਪੱਚੀ ਕਰੂੰ, ਪੱਚੀ ਵਾਲਾ ਕਹਿੰਦਾ ਪੰਜ ਵਾਲਾ ਸ਼ਾਇਦ ਇਹ ਚੀਜ਼ ਨਹੀਂ ਕਰ ਰਿਹਾ, ਉਹਦੇ ਮੂਹਰੇ ਤਾਂ ਉਲਝਣ ਤਾਣੀ ਹੋ ਗਈ ਨਾ। ਫਿਰ ਉਹ ਕਿਹਤੇ ਯਕੀਨ ਕਰੇ ਵੀ ਹਾਂ ਇਹ ਬੰਦਾ ਮੈਨੂੰ ਚੂਜ਼ ਸਹੀ ਕਰਕੇ ਦੇਊਗਾ?
ਦੇਖੋ, ਉਹਨੇ ਕੀ ਕਰਨਾ, ਪਹਿਲਾਂ ਇਹਨੂੰ ਸਮਝ ਲੈਣਾ। ਜਦੋਂ ਤੁਹਾਨੂੰ ਜੇ ਕਿਸੇ ਸਾਹਮਣੇ ਤੋਂ ਆਪਾਂ ਸਰਵਿਸ ਲੈਣੀ ਹੈ, ਜੇ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਹੋਊਗਾ ਤਾਂ ਤੁਸੀਂ ਧੋਖਾ ਨਹੀਂ ਨਾ ਖਾਓਗੇ। ਜਿੰਨਾ ਚਿਰ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਪਹਿਲਾਂ ਹੀ ਕਹਿ ਦਿੰਦੇ ਹਾਂ ਜੀ ਅਸੀਂ ਤਾਂ ਚੀਜ਼ ਬਣਾ ਲਈ ਪਰ ਸਾਨੂੰ ਵੇਚਣੀ ਨਹੀਂ ਆਉਂਦੀ, ਅਤੇ ਆਪਾਂ ਇੰਨੇ ਅਣਜਾਣ ਬਣ ਜਾਂਦੇ ਹਾਂ ਵੀ ਉਦੋਂ ਅਗਲਾ ਕੋਈ ਨਾ ਕੋਈ ਤੁਹਾਡਾ ਫਾਇਦਾ ਉਠਾ ਜਾਂਦਾ ਹੈਗਾ। ਇਹਨੂੰ ਸੌਖੇ ਤਰੀਕੇ ਦੇ ਨਾਲ ਸਮਝਣਾ ਕੀ ਹੈ, ਪੰਜਾਬ ਦੇ ਵਿੱਚ ਮੈਂ ਦੇਖਿਆ ਸੱਤ ਅੱਠ ਸਾਲਾਂ ਤੋਂ ਮੇਰਾ ਫਾਰਮਰਸ ਨਾਲ ਵਾ, ਇੰਨੇ ਸ਼ੁੱਧ, ਇੰਨੇ ਚੰਗੇ, ਇੰਨੇ ਵਧੀਆ ਪ੍ਰੋਡਕਟ ਬਣਾ ਰਹੇ ਆ ਲੋਕ ਪੰਜਾਬ ਦੇ, ਪਰ ਉਹ ਕਿਸਾਨ ਮੇਲਿਆਂ ਤੱਕ ਸੀਮਤ ਹੈ, ਸਟਾਲਾਂ ਤੱਕ ਸੀਮਤ ਹੈ, ਕਿਸੇ ਮੋਲ ਦੇ ਵਿੱਚ ਉਹਨਾਂ ਦਾ ਸਮਾਨ ਨਹੀਂ ਵਿਕੂਗਾ, ਕਿਉਂਕਿ ਜਿਹੜੇ ਕਾਰਪੋਰੇਟ ਕੰਪਨੀਆਂ ਉਹ ਲੱਖਾਂ ਰੁਪਇਆ ਐਡ 'ਤੇ ਅਤੇ ਜਾਂ ਡਿਜੀਟਲ ਮਾਰਕੀਟਿੰਗ 'ਤੇ ਜਾਂ ਉਹਨਾਂ ਨੇ ਇੰਨੇ ਤਰੀਕੇ ਨਾਲ ਵੇਚਦੀਆਂ ਕਿ ਜਿਹੜਾ ਆਮ ਬੰਦਾ ਉਹਨੂੰ ਨਹੀਂ ਆਉਂਦਾ ਹੈਗਾ। ਸੋ ਤੁਸੀਂ ਕੀ ਕਰਨਾ, ਡਿਜੀਟਲ ਮਾਰਕੀਟਿੰਗ ਦਾ ਜਦੋਂ ਦੇਖਣਾ ਉਹਨਾਂ ਨੂੰ, ਤਾਂ ਪਹਿਲਾਂ ਬੇਸਿਕ ਕੰਸੈਪਟ ਸਮਝਣਾ ਵੀ ਛੋਟੀਆਂ ਛੋਟੀਆਂ ਚੀਜ਼ਾਂ। ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ, ਇੱਕ ਆਪਣਾ ਚੰਗਾ ਲੋਗੋ, ਇੱਕ ਆਪਣਾ ਸੋਸ਼ਲ ਮੀਡੀਆ ਪ੍ਰੋਫਾਈਲ ਅਤੇ ਇੱਕ ਉਹਦੇ 'ਤੇ ਰੋਜ਼ਾਨਾ ਪਾਉਣ ਨੂੰ ਕੋਈ ਨਾ ਕੋਈ ਕੰਟੈਂਟ। ਇਹ ਤਿੰਨ ਚੀਜ਼ਾਂ ਨੂੰ ਆਪਾਂ ਰੈਗੂਲਰ ਫੋਕਸ ਕਰਨਾ। ਇਹਦੇ ਵਿੱਚ ਆਪਾਂ ਆਪਣੇ ਹਾਂ ਇੱਕ ਪ੍ਰੋਬਲਮ ਇਹ ਹੈ ਵੀ ਅੱਜ ਅੱਜ ਤਾਂ ਆਪਾਂ ਸ਼ੁਰੂ ਕਰ ਲਿਆ, ਸੋਸ਼ਲ ਮੀਡੀਆ ਪੇਜ ਮੈਂ ਬਣਾ ਲਿਆ, ਮੰਨ ਲਓ ਮੇਰਾ ਕੋਈ ਪ੍ਰੋਡਕਟ ਹੈ, ਮੈਂ ਚੀਜ਼ ਬਣਾ ਲਈ, ਮੈਂ ਦਸ ਕੁ ਦਿਨ ਦੇਖੂੰਗਾ ਤਾਂ ਆਪਾਂ ਨੂੰ ਐਂ ਲੱਗਦਾ ਯਾਰ ਦਸਾਂ ਦਿਨਾਂ 'ਚ ਇਹ ਤਾਂ ਮੇਰੀ ਕੋਈ ਚੀਜ਼ ਹੀ ਨਹੀਂ ਵਿਕੀ, ਇਹਦੇ ਨਾਲ ਕੀ ਹੋ ਜਾਊਗਾ, ਹੈ ਨਾ, ਅਤੇ ਛੇਤੀ ਛੱਡ ਜਾਂਦੇ ਆ।
ਮਨ ਛੇਤੀ ਛੱਡ ਜਾਂਦੇ ਨੇ।
ਫਿਰ ਆਪਾਂ ਕੀ ਛੱਡ ਦਿੰਦੇ ਹਾਂ।
ਜਿਹੜਾ ਸੋਸ਼ਲ ਮੀਡੀਆ ਜਾਂ ਗੂਗਲ ਐਡ ਹੈ, ਇਹ ਹੈ ਲੌਂਗ ਟਰਮ ਤੁਹਾਡੇ ਬ੍ਰਾਂਡ ਬਣਾਉਣ ਲਈ, ਇਹ ਰਾਤੋਂ ਰਾਤ ਅਮੀਰ ਕਰਨ ਲਈ ਕੋਈ ਚੀਜ਼ਾਂ ਨਹੀਂ ਹੈਗੀਆਂ। ਇਹ ਲੋਕ ਇਹ ਦੱਸਣ ਲਈ ਹੈ ਲੋਕਾਂ ਨੂੰ ਵੀ ਅਸੀਂ ਹੈਗੇ ਹਾਂ। ਕੋਕਾ ਕੋਲਾ ਨੂੰ ਦੱਸਣ ਦੀ ਲੋੜ ਹੈ ਵੀ ਅਸੀਂ ਕੋਈ ਪ੍ਰੋਡਕਟ ਹੈ ਪੀਣ ਵਾਲਾ? ਪਰ ਉਹ ਦੋ ਹਜ਼ਾਰ ਵੀਹ, ਇੱਕੀ, ਬਾਈ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਦੀਵਾਰ 'ਤੇ ਐਡ ਲੱਗੀ ਸੀ, ਕੋਕਾ ਕੋਲਾ ਦੀ ਲੱਗੀ ਸੀ, ਕਿਉਂਕਿ ਉਹ ਦਿਖਾ ਰਿਹਾ ਸੀਗਾ ਵੀ ਮੈਂ ਹੈ ਜਿੰਦਾ, ਮੈਂ ਆਹ ਚੀਜ਼ ਮੇਰਾ ਪ੍ਰੋਡਕਟ ਹੈ। ਸੋ ਸੋਸ਼ਲ ਮੀਡੀਆ ਨੂੰ ਐਂ ਸਮਝਣਾ ਵੀ ਅਸੀਂ ਰੈਗੂਲਰ ਅਪਡੇਟ ਕਰਨਾ, ਰਾਤੋਂ ਰਾਤ ਇਹਦੇ ਵਿੱਚ ਕੁਛ ਨਹੀਂ ਹੋਣ ਵਾਲਾ। ਹੌਲੀ ਹੌਲੀ ਤੁਸੀਂ ਵੈਬਸਾਈਟ ਦੀ ਨੌਲੇਜ ਲੈਣੀ ਹੈ। ਬੇਸਿਕ ਜਿਹੜਾ ਤੁਹਾਡਾ ਬ੍ਰਾਂਡ ਆ, ਉਹਦੀ ਇੱਕ ਡੋਮੇਨ ਲੈ ਅੱਠ ਸੌ, ਨੌ ਸੌ ਰੁਪਏ, ਪੰਜ ਸੌ ਰੁਪਏ, ਹਜ਼ਾਰ ਰੁਪਏ ਤੱਕ ਡੋਮੇਨ ਆ ਜਾਂਦਾ ਜੀ। ਕੋਈ ਵੀ ਬੰਦਾ ਆਸਾਨੀ ਨਾਲ ਇੰਨੇ ਪੈਸੇ, ਜੇ ਤੁਸੀਂ ਫਲੈਕਸ ਵੀ ਬਣਾਉਣਾ ਦਸ ਰੁਪਏ ਸਕੁਏਅਰ ਫੁੱਟ ਦੇ ਨਾਲ ਤਿੰਨ ਹਜ਼ਾਰ ਦਾ ਤਾਂ ਫਲੈਕਸ ਹੀ ਲਾ ਦਿੰਦੇ ਆ। ਹਜ਼ਾਰ ਰੁਪਏ ਦਾ ਡੋਮੇਨ ਹੈ, ਦੋ ਹਜ਼ਾਰ ਤੋਂ ਪੱਚੀ ਸੌ ਦੀ ਉਹਦੀ ਹੋਸਟਿੰਗ ਹੈ, ਜਿਹੜੀ ਸਪੇਸ ਹੈ। ਦੋ ਚੀਜ਼ਾਂ ਦਾ ਆਪਾਂ ਨੂੰ ਖਰਚਾ ਪੈਣਾ। ਜੇ ਤੁਸੀਂ ਥੋੜ੍ਹੇ ਜਿਹੇ ਟੈਕਨੀਕਲ ਹੋ ਤਾਂ ਆਰਾਮ ਨਾਲ YouTube ਤੋਂ ਦੇਖ ਕੇ ਇੱਕ ਆਪਦਾ ਪੇਜ ਬਣਾ ਸਕਦੇ ਹੋ, ਇੱਕ ਵੈਬਸਾਈਟ ਬਣਾ ਸਕਦੇ ਹੋ, ਜਿੱਥੇ ਤੁਹਾਡਾ ਪੋਰਟਫੋਲੀਓ ਹੋ ਜਾਊਗਾ। ਤੁਹਾਡਾ ਕੋਈ ਖਰਚਾ ਨਹੀਂ ਲੱਗਿਆ, ਸੋਸ਼ਲ ਮੀਡੀਆ ਫ੍ਰੀ ਹੈ। ਪੰਜ ਸੌ ਤੋਂ ਸੱਤ ਸੌ ਰੁਪਏ ਦੀ, ਹਜ਼ਾਰ ਰੁਪਏ ਦੀ ਆਪਣੇ ਪ੍ਰੋਡਕਟ ਦੇ ਹਿਸਾਬ ਨਾਲ ਆਪਾਂ ਪੇਡ ਐਡ ਲਾਉਣੀ ਹੈਗੀ ਹੈ। ਕਿਵੇਂ ਐਡ ਲਾਉਣੀ ਹੈਗੀ ਆ, ਉਹ ਬੇਸਿਕਲੀ ਜੇ ਕੋਈ ਆਪਣੇ ਤੋਂ ਸਲਾਹ ਲੈਣੀ ਚਾਹੁੰਦਾ ਤਾਂ ਆਪਾਂ ਉਹਨੂੰ ਦੇ ਦਾਂਗੇ, ਨਹੀਂ ਇੱਕ ਸਿੰਪਲ ਜਿਹਾ ਕਨਸੈਪਟ ਰੱਖੇ ਵੀ ਉਹ ਆਪਦੇ ਕਸਟਮਰ ਨੂੰ ਸਮਝੇ। ਫੋਰ ਐਗਜ਼ਾਮਪਲ, ਮੇਰੀ ਕੋਈ ਚੀਜ਼ ਹੈ, ਮੇਰਾ ਕਸਟਮਰ ਕੌਣ ਹੈ, ਉਹ ਕੀ ਚਾਹੁੰਦਾ, ਉਹਦੀ ਜਰਨੀ ਨੂੰ ਸਮਝੇ। ਉਹ ਜਰਨੀ ਸਮਝ ਕੇ ਉਹੋ ਜਿਹੀਆਂ ਚੀਜ਼ਾਂ ਨੂੰ ਰੈਗੂਲਰ ਪੋਸਟ ਕਰਨਾ ਪਵੇ, ਕੰਸਿਸਟੈਂਟ ਰੱਖਣਾ ਇਹਨੂੰ। ਕੰਸਿਸਟੈਂਟ ਦਾ ਮਤਲਬ ਵੀ ਰੈਗੂਲਰ ਤੁਸੀਂ ਅਪਡੇਟ ਛੇ ਮਹੀਨੇ ਕਰਨਾ ਹੀ ਕਰਨਾ। ਇਹੀ ਪੰਜ ਤੋਂ ਸੱਤ ਚੀਜ਼ਾਂ ਹੈਗੀਆਂ, ਥਿਊਰੀਜ਼ ਹੋ ਗਈਆਂ, ਤੁਹਾਡਾ ਲੋਗੋ ਅੱਛਾ ਹੋਵੇ, ਤੁਸੀਂ ਰੈਗੂਲਰ ਕੰਟੈਂਟ ਪਾ ਰਹੇ ਹੋ, ਤੁਹਾਡਾ ਸੋਸ਼ਲ ਮੀਡੀਆ ਪ੍ਰੋਫਾਈਲ ਆਪਟੀਮਾਈਜ਼ ਹੋਵੇ। ਸਾਰਿਆਂ ਨਾਲੋਂ ਵੱਡੀ ਗਲਤੀ ਕੀ ਹੁੰਦੀ ਹੈ, ਸੋਸ਼ਲ ਮੀਡੀਆ ਦਾ ਪ੍ਰੋਫਾਈਲ ਤਾਂ ਬਣਾਇਆ ਹੁੰਦਾ, ਉਹ 'ਤੇ ਹਰ ਜੇ ਆਪਣਾ INSTAGRAM 'ਤੇ ਵੀ ਪੇਜ ਆ, FACEBOOK 'ਤੇ ਵੀ ਹੈ, ਸਾਰੇ ਜਗ੍ਹਾ ਸੇਮ ਨਾਮ ਰੱਖਣਾ। ਆਪਾਂ ਆਪਦੇ ਬ੍ਰਾਂਡ ਦਾ ਸੇਮ ਨਾਮ ਰੱਖਣਾ, ਸੇਮ ਨੰਬਰ ਰੱਖਣਾ, ਜਿਹੜਾ ਵੀ ਆਪਣਾ ਆਫੀਸ਼ੀਅਲ ਨੰਬਰ ਚੱਲਦਾ ਜਾਂ ਵੈਬਸਾਈਟ ਚੱਲਦੀ, ਸੇਮ ਨੰਬਰ ਲਿਖਣਾ। ਆਪਾਂ ਕੀ ਕਰਦੇ ਆ, ਬਿਜ਼ਨਸ ਪੇਜ ਬਣਾ ਲਿਆ, ਨਾਰਮਲੀ ਬਿਜ਼ਨਸ ਪੇਜ ਸਾਰੇ ਬਣਾ ਲੈਂਦੇ ਆ, ਨੱਬੇ ਪਰਸੈਂਟ ਲੋਕਾਂ ਦਾ ਬਣਿਆ ਹੋਇਆ। ਪਰ ਆਪਾਂ ਕੀ ਕਰਦੇ ਆ, ਕਿਤੋਂ ਕੋਈ ਫਿਲਮ ਸ਼ੇਅਰ ਕਰਤੀ, ਕੋਈ ਗਾਣਾ ਸ਼ੇਅਰ ਕਰਤਾ, ਆਪਾਂ ਕੀ ਕਰਦੇ ਹਾਂ, ਆਪ ਹੀ ਨਹੀਂ, ਆਪਾਂ ਪ੍ਰਾਊਡ ਹੀ ਨਹੀਂ ਫੀਲ ਕਰਦੇ ਆਪਦੇ ਬਿਜ਼ਨਸ ਦਾ। ਉਹੀ ਚੀਜ਼ਾਂ ਨੂੰ ਰੈਗੂਲਰ ਪਾਉਣਾ। ਉਹੀ ਕੰਪਨੀ ਕੀ ਕਰਦੀ ਹੈ, ਤੁਹਾਡੇ ਨਾਲ ਕਾਉਂਸਲਿੰਗ ਕਰਦੀ ਹੈ, ਤੁਹਾਡਾ ਪ੍ਰੋਡਕਟ ਸਮਝਦੀ ਹੈ, ਉਦੋਂ ਮਗਰੋਂ ਉਹ ਪੂਰਾ ਮਹੀਨੇ ਦਾ ਪਲਾਨ ਬਣਾ ਦਿੰਦੀ ਹੈ ਕਿ ਪਹਿਲੇ ਦਿਨ ਅਸੀਂ ਸੋਸ਼ਲ ਮੀਡੀਆ 'ਤੇ ਆਹ ਪਾਵਾਂਗੇ, ਦੂਜੇ ਦਿਨ ਆਹ ਪਾਵਾਂਗੇ। ਹੁਣ ਇਸੇ ਤਰੀਕੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਹੋਵੇ ਤਾਂ ਮੈਂ ਤੁਹਾਨੂੰ ਸੱਤਾਂ ਦਿਨਾਂ ਦਾ ਸ਼ਡਿਊਲ ਬਣਾ ਸਕਦਾ ਵੀ ਜੇ ਤੁਹਾਡਾ ਸੋਸ਼ਲ ਮੀਡੀਆ ਪੇਜ ਹੈ, ਤੁਸੀਂ ਉਹ 'ਤੇ ਕੀ ਪਾਉਣਾ। ਪਹਿਲੇ ਦਿਨ ਕੋਈ ਕੰਟੈਸਟ ਪਾ ਦਿਓ ਕਿ ਤੁਸੀਂ ਸਾਨੂੰ ਜੀ ਆਹ ਸਾਡੇ ਪ੍ਰੋਡਕਟ ਹੈ, ਜੇ ਇਹਨੂੰ ਤੁਸੀਂ ਆਪਦੇ ਚਾਹੁਣ ਵਾਲੇ ਫਰੈਂਡ ਨੂੰ ਭੇਜਦੇ ਹੋ, ਸਕਰੀਨਸ਼ੋਟ ਭੇਜੋ, ਹੈ ਨਾ, ਅਸੀਂ ਤੁਹਾਨੂੰ ਇੱਕ ਅੱਸੀ ਪਰਸੈਂਟ, ਵੀਹ ਪਰਸੈਂਟ, ਤੀਹ ਪਰਸੈਂਟ ਆਫ ਦੇਵਾਂਗੇ ਆਪਦੇ ਪ੍ਰੋਡਕਟ ਦੇ ਹਿਸਾਬ ਨਾਲ, ਠੀਕ ਹੈ। ਦੂਜੇ ਦਿਨ ਕੀ ਪਾ ਲਓ, ਕਲਾਇੰਟ ਟੈਸਟੀਮੋਨੀਅਲ, ਤੁਹਾਡੇ ਤੋਂ ਚੰਗੇ ਕਲਾਇੰਟ ਜਿਹੜੇ ਚ ਤੁਹਾਡੇ ਤੋਂ ਖੁਸ਼ ਹੋਏ ਵੀ ਹੈ। ਕੀ ਤੁਸੀਂ ਉਹਦਾ ਕਦੇ ਰਿਕਾਰਡ ਰੱਖਦੇ ਹੋ? ਨੱਬੇ ਪਰਸੈਂਟ ਲੋਕ ਨਹੀਂ ਰੱਖਦੇ ਵੀ ਉਹਨਾਂ ਕੋਲ ਕਲਾਇੰਟ ਆਇਆ, ਉਹ ਕਿੱਥੋਂ ਆਇਆ, ਕਿਹਨੂੰ ਵੇਖ ਕੇ ਆਇਆ।
ਵੇਚ ਲਿਆ, ਵੱਟ ਲਿਆ, ਬਸ ਗੱਲ।
ਵੇਚ ਲਿਆ, ਵੱਟ ਲਿਆ। ਹੁਣ ਬਾਣੀਆ ਕੀ ਹੈ? ਬਾਣੀਆ ਕਿਉਂ ਬਾਣੀਆ ਕਹਿੰਦੇ ਆ ਉਹਨੂੰ ਆਪਾਂ? ਇਹ ਥੋੜ੍ਹਾ ਵੀ ਉਹ ਜਾਤ ਦਾ ਬਾਣੀਆ, ਉਹ ਇਹ ਹੈ ਵੀ ਹਿਸਾਬ ਕਿਤਾਬ ਪੱਕਾ ਰੱਖਦਾ। ਆਪਾਂ ਕਦੇ ਮਹੀਨੇ ਬਾਅਦ ਦੇਖਿਆ ਵੀ ਆਪਣੇ ਸੋਸ਼ਲ ਮੀਡੀਆ 'ਤੇ ਕਿੰਨੇ ਕੁ ਲੋਕਾਂ ਨੇ ਲਾਈਕ ਕੀਤਾ ਸੀ, ਜਿਹੜੀ ਪੋਸਟ ਨੂੰ ਲਾਈਕ ਕੀਤਾ ਸੀਗਾ ਉਹ ਕਿਹੜੀ ਸੀਗੀ, ਉਹਦਾ ਕਲਰ ਕਿਹੋ ਜਿਹਾ ਸੀ, ਉਹਦਾ ਉਹ 'ਚ ਮੈਂ ਪਾਇਆ ਕੀ ਸੀ। ਕਦੇ ਆਪਾਂ ਐਨਾਲਾਈਟਿਕਸ ਕਰਦੇ, ਇਹਨੂੰ ਐਨਾਲਾਈਟਿਕਸ ਕਹਿੰਦੇ ਆ। ਹੁਣ ਇੱਥੇ ਵੀ ਉਲਝਾ ਲਿੱਤਾ ਜਾਂਦਾ ਵੀ ਜੀ ਤੁਹਾਡਾ ਪੇਜ ਅਸੀਂ ਐਨਾਲਾਈਟਿਕਸ ਨਾਲ ਸਾਰਾ ਚੈੱਕ ਕਰਾਂਗੇ, ਉਹ ਕਰਾਂਗੇ। ਇੰਨਾ ਕੁਛ ਕਰਨ ਦੀ ਲੋੜ ਨਹੀਂ, ਤੁਸੀਂ ਜਸਟ ਆਈਡੀਆ ਲੈਣਾ, ਮਹੀਨੇ ਬਾਅਦ, ਪੰਦਰਾਂ ਦਿਨਾਂ ਬਾਅਦ ਸਾਡੇ ਪੇਜ 'ਤੇ ਕੌਣ ਆਇਆ ਸੀ, ਕਿਹੋ ਜਿਹੇ ਵਿਜ਼ਟਰ ਆਏ ਸੀ, ਕਿੰਨੇ ਕੁ ਆਏ, ਉਹ ਬੜੇ ਆਸਾਨੀ ਦੇ ਨਾਲ ਆਪਾਂ ਦੇਖ ਸਕਦੇ ਹਾਂ। ਦੂਜਾ ਗੱਲ ਹੈ ਕਲਾਇੰਟ ਦਾ ਰਿਕਾਰਡ। ਮੇਰੀ ਕੋਈ ਸ਼ੋਪ ਹੈ, ਮੇਰਾ ਕੋਈ ਬ੍ਰਾਂਡ ਹੈ, ਮੇਰੇ ਕੋਲ ਕਸਟਮਰ ਤਾਂ ਆਉਂਦਾ ਹੀ ਹੈ ਨਾ, ਆ ਹੀ ਰਿਹਾ ਨਾ ਕਸਟਮਰ। ਮੈਂ ਕੀ ਕਰਨਾ, ਉਹਦਾ ਨੇਮ, ਉਹਦਾ WhatsApp number, ਉਹਦਾ ਈਮੇਲ I D, ਉਹ ਕਿਵੇਂ ਆਇਆ ਮੇਰੇ ਕੋਲ, ਪੰਜ ਸੱਤ ਚੀਜ਼ਾਂ। ਇਹ ਫਾਰਮੈਟ ਮੈਂ ਤੁਹਾਨੂੰ ਦੇ ਦੂੰਗਾ, ਤੁਸੀਂ ਡਿਸਪਲੇ ਦਿਖਾ ਸਕਦੇ ਹੋ। ਇਹ ਪੰਜ ਸੱਤ ਚੀਜ਼ਾਂ ਦਾ ਰਿਕਾਰਡ ਰੱਖਣ ਲੱਗ ਜੇ। ਹੁਣ ਅੱਜ ਕੱਲ੍ਹ ਐਡ 'ਤੇ ਤਾਂ ਬੜਾ ਸੌਖਾ ਸਿਸਟਮ ਹੈ ਵੀ ਆਪਾਂ ਜਿਹੜਾ ਰਿਕਾਰਡ ਰੱਖਿਆ ਉਹਨੂੰ ਕੰਪਿਊਟਰ 'ਚ ਐਕਸਲ 'ਚ ਸੇਵ ਕੀਤਾ, ਉਸੇ ਰਿਕਾਰਡ ਨੂੰ ਤੁਸੀਂ ਅਪਲੋਡ ਕਰੋ, ਉਹਨਾਂ ਸਪੈਸੀਫਿਕ ਬੰਦਿਆਂ ਨੂੰ FACEBOOK ਬੜੀ ਆਸਾਨੀ ਨਾਲ ਤੁਹਾਡੀ ਐਡ ਦਿਖਾ ਦੂਗਾ। ਸਰ FACEBOOK, INSTAGRAM idea ਦਿੰਦਾ, ਪੰਜ ਸੌ ਰੁਪਏ ਦੇ ਵਿੱਚ ਛੇ ਹਜ਼ਾਰ ਲੋਕਾਂ ਨੂੰ ਤੁਹਾਡੀ ਐਡ ਦਿਖਾ ਦਿੰਦਾ। ਹੁਣ ਤੁਸੀਂ ਦੱਸੋ ਵੀ ਇੰਨੀ ਕੋਸਟ ਇਫੈਕਟਿਵ ਐਡ ਕਿਹੜੀ ਹੋਊਗੀ?
ਸਸਤਾ ਕਿਹੜਾ ਹੋਊਗਾ ਵੀ ਤੁਹਾਡੇ ਪ੍ਰੋਡਕਟ ਦੀ ਐਡਵਰਟਾਈਜ਼ਮੈਂਟ ਕਰ।
ਹਾਂ, ਪੰਜ ਸੌ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਸੱਤ ਹਜ਼ਾਰ ਲੋਕਾਂ ਨੂੰ ਆਪਦੀ ਚੀਜ਼ ਬਾਰੇ ਦਿਖਾ ਸਕਦੇ ਹੋ। ਹੁਣ ਜੇ ਤੁਹਾਡੀ ਚੀਜ਼ ਚੰਗੀ ਹੈ, ਕੈਚੀ ਹੈ, ਉਹਨੂੰ ਦੇਖ ਕੇ ਪਤਾ ਲੱਗਦਾ ਵੀ ਤੁਸੀਂ ਕੀ ਕੰਮ ਕਰਦੇ ਹੋ ਯਾਰ, ਸੋਹਣੀ ਚੀਜ਼ ਬਣੀ ਹੋਈ ਹੈ, ਤੁਹਾਡੇ ਕੋਲੇ ਲੀਡ ਕਿਉਂ ਨਾ ਆਊਗੀ, ਤੁਹਾਡੇ ਕੋਲੇ ਕਲਾਇੰਟ ਕਸਟਮਰ ਕਿਉਂ ਨਾ ਆਊਗਾ। ਇਹੀ ਅੱਠ ਦਸ ਕਨਸੈਪਟ ਹੈ ਛੋਟੇ ਛੋਟੇ, ਮਤਲਬ ਕਿ ਰੈਗੂਲਰ ਆਪਾਂ ਆਪਦਾ ਕਸਟਮਰ ਦਾ ਡਾਟਾ ਰੱਖਣਾ, ਉਹਦਾ ਆਪਦੀ ਰੈਗੂਲਰ ਪੋਸਟ ਪਾਉਣੀ, ਆਪਣਾ ਲੋਗੋ ਹੋ ਗਿਆ, ਇੱਕ ਚੰਗਾ ਲੋਗੋ, ਲੋਗੋ ਬਹੁਤ ਵੱਡੀ ਵਿਜ਼ੀਬਿਲਟੀ ਹੈ, ਤੁਹਾਡੇ ਬਾਰੇ ਯਾਦ ਕਰਾਉਂਦਾ ਰਹਿੰਦਾ ਨਾ। ਇਹੀ ਅੱਠ ਨੌ ਚੀਜ਼ਾਂ ਕਾਰਪੋਰੇਟ ਫੋਲੋ ਕਰਦਾ ਹੈਗਾ, ਉਹੀ ਆਪਾਂ ਬੇਸਿਕਲੀ ਚੀਜ਼ਾਂ ਜਿਹੜੀਆਂ ਫੋਲੋ ਕਰਨੀਆਂ ਹੈਗੀਆਂ।
ਪਰ ਗੱਲ ਆ ਜਾਂਦੀ ਹੈ ਜਦੋਂ ਸਾਡੇ ਜੇ ਹੁਣ ਅਸੀਂ ਪੇਂਡੂ ਖੇਤਰ ਦੀ ਗੱਲ ਕਰ ਲਈਏ, ਜਿਵੇਂ ਤੁਸੀਂ ਕਿਹਾ ਵੀ ਆਪਦੇ ਪ੍ਰੋਡਕਟ ਤਾਂ ਖੈਰ ਬਣਾਉਂਦੇ ਆ ਲੋਕ, ਬਣਾਉਣ ਤੋਂ ਭਾਵ ਇਹੀ ਆ ਗਈ ਕਿ ਵੀ ਜਿਹੜੀ ਕਿਸਾਨੀ ਨਾਲ ਜੁੜੀਆਂ ਚੀਜ਼ਾਂ ਨੇ, ਜੇ ਗੁੜ ਦੀ ਸ਼ੱਕਰ ਦੀ ਗੱਲ ਕਰ ਲਈਏ ਤਾਂ ਆਮ ਹੀ ਖੈਰ ਲੋਕ ਸੜਕ ਦੇ ਕਿਨਾਰੇ ਤਾਂ ਵੇਚ ਦਿੰਦੇ ਨੇ, ਆਨਲਾਈਨ ਨਹੀਂ ਆਉਂਦੇ ਹੈਗੇ ਉਹ। ਪਰ ਇਹ ਚੀਜ਼ਾਂ ਦੇਖਿਆ ਜਾਵੇ ਆਮ ਕਿਸਾਨ ਪਰਿਵਾਰਾਂ ਵਾਸਤੇ ਜੇ ਕਹੀਏ ਕਿ ਕਿੰਨਾ ਕੁ ਸੌਖਾ ਕਰ ਸਕਦੀਆਂ ਨੇ, ਉਹ ਜਿਹੜਾ ਉਹ ਮੰਡੀ ਦਾ ਰੌਲਾ ਪਾਉਂਦੇ ਨੇ, ਕਿੰਨਾ ਕੁ ਸੌਖਾ ਹੋ ਜਾਊਗਾ ਇਹਦੇ ਨਾਲ ਵੀ ਜੇਕਰ ਉਹ ਡਿਜੀਟਲ ਮਾਰਕੀਟਿੰਗ ਦੇ ਵਿੱਚ ਆਉਂਦੇ ਨੇ? ਕਿਉਂਕਿ ਚੀਜ਼ਾਂ ਤਾਂ ਦੇਖੋ ਲੋਕ ਖਰੀਦਦੇ ਹੀ ਨੇ, ਮੌਲਾਂ 'ਚ ਵੀ ਜਾ ਕੇ ਖਰੀਦਦੇ ਨੇ, ਹਰੇਕ ਬੰਦੇ ਨੇ ਹਰੇਕ ਚੀਜ਼ ਦੀ ਨੀਡ ਹੈਗੀ ਹੈ, ਖਾਣ ਪੀਣ ਵਾਲੀ ਦੀ ਤਾਂ ਖਾਸ ਕਰਕੇ।
ਹੂੰ, ਬਿਲਕੁਲ ਹਰੇਕ ਬੰਦੇ ਨੂੰ ਆਫਲਾਈਨ ਤੋਂ ਆਨਲਾਈਨ ਆਉਣਾ ਹੀ ਪਊਗਾ ਸੁਮਿਤ ਜੀ। ਅੱਜ ਆ ਜਾਣ, ਛੇ ਮਹੀਨਿਆਂ ਨੂੰ ਆ ਜਾਣ, ਸਾਲ ਨੂੰ ਆ ਜਾਣ, ਕਿਉਂਕਿ ਜਿਹੜੇ ਤਰੀਕੇ ਨਾਲ ਕੰਪੀਟੀਸ਼ਨ ਵੱਧ ਰਿਹਾ ਨਾ, ਜੇਕਰ ਆਪਣਾ ਪ੍ਰੋਡਕਟ ਆਲੇ ਦੁਆਲੇ ਦੇ ਲੋਕ ਹੈ, ਹੁਣ ਪੰਜ ਲੋਕ ਹੈ ਇੱਕੋ ਪਿੰਡ ਦੇ, ਕੋਈ ਨੌਜਵਾਨ ਮੁੰਡਾ ਕਰਦਾ, ਤੁਸੀਂ ਦੇਖ ਲਓ ਵੀ ਉਹ ਸਾਰੇ ਐਫਰਟਸ ਲਾਉਂਦਾ ਹੈਗਾ। ਦੂਜੇ ਕਈ ਵਾਰੀ ਆਪਾਂ ਏਜ ਆਪਣੀ ਉਹ ਜਿਹੀ ਹੁੰਦੀ ਹੈ ਵੀ ਆਪਾਂ ਨਹੀਂ ਚੀਜ਼ਾਂ ਉਹ ਸਿੱਖ ਪਾਉਂਦੇ। ਸੋ ਆਨਲਾਈਨ ਆਉਣ ਦੇ ਲਾਈਨ ਤੁਸੀਂ ਸੌਖੇ ਹੋ ਜਾਓਗੇ, ਤੁਹਾਡੀ ਦੁਕਾਨ ਚੌਵੀ ਘੰਟੇ ਖੁੱਲ੍ਹੀ ਰਹੂਗੀ, ਤੁਸੀਂ ਦੁਨੀਆ 'ਚ ਕਿਤੇ ਵੀ ਬੈਠੇ ਹੋ ਤੁਹਾਡਾ ਸਮਾਨ ਵਿਕ ਜੂਗਾ। ਹੁਣ ਤੁਹਾਨੂੰ ਪਤਾ WhatsApp automation, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, WhatsApp automation ਹੋਣ ਲੱਗ ਪਈ, ਏ ਆਈ ਆ ਗਈ ਜਿਵੇਂ ਅੱਜ ਕੱਲ੍ਹ। WhatsApp automation 'ਤੇ ਕੀ ਹੈ, ਤੁਸੀਂ ਇੱਕ ਚੀਜ਼ ਦੀ ਐਡ ਪਾਉਣੀ ਹੈ, ਉਦੋਂ ਮਗਰੋਂ ਕਲਾਇੰਟ ਦਾ ਕੀ ਮੈਸੇਜ ਆਇਆ, ਯੈਸ ਆਇਆ ਤਾਂ ਆਟੋ ਆਟੋਮੈਟਿਕ ਬੋਟ ਲੱਗ ਜਾਂਦਾ ਉਹਦੇ ਵਿੱਚ। ਉਹ ਬੋਟ ਨੇ ਉਹਨੂੰ ਰਿਸਪੌਂਸ ਕਰ ਦੇਣਾ ਜੀ ਕਿਹੜੀ ਚੀਜ਼ ਲੈਣੀ ਹੈ, ਕੀ 'ਚ ਇੰਟਰਸਟ ਹੈ। ਫਿਰ ਕਸਟਮਰ ਲਿਖੂਗਾ ਜੀ ਮੈਨੂੰ ਆਹ ਚੀਜ਼ ਬਾਰੇ ਜਾਣਕਾਰੀ ਲੈਣੀ ਸੀ। ਫਿਰ ਆਪਣਾ ਬੋਟ ਜਵਾਬ ਦੇਊਗਾ ਆਟੋਮੈਟਿਕਲੀ ਕਿ ਤੁਸੀਂ ਇਹ ਚੀਜ਼ ਦਾ ਲੈਣਾ, ਇਹ ਸਾਡਾ ਆਹ ਰੇਟ ਹੈ ਜੀ। ਫਿਰ ਉਹ ਪੁੱਛੂਗਾ ਜੀ ਇਹ 'ਚ ਆਹ ਕੀ ਹੈ। ਆਪਾਂ ਉਹਦੇ ਵਿੱਚ ਇੱਕੋ ਵਾਰੀ ਡਾਟਾ ਪਾ ਸਕਦੇ ਹਾਂ, ਆਪਣੀ ਟੈਨਸ਼ਨ ਖਤਮ। ਹੁਣ ਤੁਸੀਂ ਦੇਖ ਲਓ, ਬੰਦੇ ਨੇ ਚੈਟ ਨਹੀਂ ਕਰਨੀ ਪ੍ਰੋਡਕਟ ਵੇਚਣ ਵਾਸਤੇ, ਉਹਨੂੰ ਮੈਸੇਜ ਆ ਰਿਹਾ ਬੋਟ ਨੇ, ਉਹ ਕੋਈ ਕੋਸਟ ਵੀ ਨਹੀਂ ਜ਼ਿਆਦੇ, ਪਰ ਆਪਾਂ ਨੂੰ ਪਤਾ ਨਹੀਂ ਵੀ ਇਹ ਚੀਜ਼ਾਂ ਵੀ ਹੈਗੀਆਂ, WhatsApp automation ਵੀ ਹੈਗੀ ਹੈ, ਇਹ ਬੇਸਿਕ ਚੀਜ਼ਾਂ ਦਾ ਪਤਾ ਨਹੀਂ। ਜਦੋਂ ਔਨਲਾਈਨ ਆ ਗਿਆ ਸਾਰੇ ਕੰਮ ਹੀ ਸੌਖੇ ਆ, ਡਿਜੀਟਲੀ ਕੰਮ ਕਿੱਡੇ ਸੌਖੇ ਆ।
ਚਲੋ ਸਟਾਰਟਿੰਗ ਵਾਲਾ ਜੇ ਲਾਇਆ ਜਾਵੇ, ਜੇ ਅਖੀਰ 'ਚ ਗੱਲ ਕਰੀਏ ਸਿਰਫ ਕਿ ਜਦੋਂ ਸ਼ੁਰੂਆਤ ਹੁੰਦੀ ਹੈ ਕਿਸੇ ਬੰਦੇ ਦੀ ਵੀ, ਚਲੋ ਇੱਕ ਇਹ ਵੀ ਗੱਲ ਹੁੰਦੀ ਹੈ ਵੀ ਆਪਾਂ ਕਈ ਲੋਕ ਸੋਚਦੇ ਨੇ ਯਾਰ ਵੀ ਆਪਾਂ ਡਿਜੀਟਲੀ ਆ ਜਾਈਏ ਫੁੱਲੀ, ਉਹ ਚੰਗਾ ਬਜਟ ਪੈਸਾ ਖਰਚ ਕਰ ਦਿੰਦੇ ਨੇ, ਜਿਵੇਂ ਕਿ ਆਊਟਪੁੱਟ ਉਹੋ ਜਿਹੀ ਨਿਕਲਦੀ ਨਹੀਂ, ਜਿਵੇਂ ਤੁਸੀਂ ਕਿਹਾ ਵੀ ਵੇਟ ਕਰਦੇ ਨਹੀਂ ਲੋਕ। ਸ਼ੁਰੂਆਤੀ ਦੌਰ ਦੇ ਵਿੱਚ ਕਿੰਨੇ ਕੁ ਘੱਟ ਬਜਟ 'ਚ ਲੋਕਾਂ ਨੂੰ ਸ਼ੁਰੂਆਤ ਕਰਨੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਵੀ ਇਹ ਨਾ ਲੱਗੇ ਵੀ ਕੱਲ੍ਹ ਨੂੰ ਯਾਰ ਵੀ ਮੇਰੇ ਪੈਸੇ ਡੁੱਬ ਜਾਣਗੇ, ਮੈਨੂੰ ਆਊਗਾ ਨਹੀਂ। ਜਿਉਂ-ਜਿਉਂ ਫਿਰ ਅੱਗੇ ਬਿਜ਼ਨਸ ਵਧੂਗਾ ਫਿਰ ਤਾਂ ਲਾਜ਼ਮੀ ਜਿਹੀ ਗੱਲ ਹੈ, ਫਿਰ ਤਾਂ ਬੰਦਾ ਹੱਲਾਸ਼ੇਰੀ ਨਾਲ ਹੀ ਪੈਸਾ ਲਾ ਦਿੰਦਾ।
ਬਿਲਕੁਲ, ਦੇਖੋ ਇਹ ਵੈਸੇ ਤਾਂ ਨਿਰਭਰ ਕਰਦਾ ਵੀ ਤੁਸੀਂ ਕੀ ਵੇਚ ਰਹੇ ਹੋ, ਤੁਹਾਡਾ ਜਿਹੜਾ ਵੇਚਣ ਵਾਲੀ ਵਸਤੂ ਉਹਦਾ ਰੇਟ ਕਿੰਨਾ ਕੁ ਹੈ। ਪਰ ਮੈਂ ਤੁਹਾਨੂੰ ਇੱਕ ਮੋਟਾ ਜਿਹਾ ਆਈਡੀਆ ਦੇਣਾ, ਜਿਹਨੇ ਆਪ ਵੀ ਬੂ- ਆਪਦੀ ਐਡ ਬੂਸਟ ਕਰਕੇ ਦੇਖਣੀ ਹੈ ਤਾਂ ਉਹ ਸਿਰਫ ਹਜ਼ਾਰ ਰੁਪਏ ਦੀ ਐਡ ਮਹੀਨਾ, ਕੀ ਤੁਸੀਂ ਮੰਨ ਸਕਦੇ ਹੋ ਹਜ਼ਾਰ ਰੁਪਏ ਦੀ ਐਡ ਨਾਲ ਉਹਨੂੰ ਰਿਸਪੌਂਸ ਪਤਾ ਲੱਗ ਜੂਗਾ ਕਿ ਮੈਂ ਹਜ਼ਾਰ ਰੁਪਈਏ ਲਾਇਆ ਸੀ, ਹਜ਼ਾਰ ਰੁਪਈਏ ਦੇ ਵਿੱਚੋਂ ਕੋਈ ਦੋ ਕਲਾਇੰਟ ਵੀ ਨਾ ਨਿਕਲਣਗੇ, ਦੋ ਕਸਟਮਰ ਨੇ। ਹਜ਼ਾਰ ਰੁਪਏ ਤੋਂ ਸ਼ੁਰੂ ਕਰੋ ਹਰ ਮਹੀਨੇ, ਪਹਿਲੇ ਤਿੰਨ ਮਹੀਨੇ ਉਹਨੇ ਹਜ਼ਾਰ ਰੁਪਏ ਦੀ ਐਡ ਲਾਉਣੀ ਹੈ। ਤਿੰਨ ਮਹੀਨਿਆਂ ਬਾਅਦ ਫਿਰ ਉਹਨੇ ਸਾਰਾ ਰਿਜ਼ਲਟ ਦੇਖਣਾ ਵੀ ਮੈਂ ਜਿਹੜੀ ਐਡ ਲਾਈ ਸੀ ਉੱਤੇ ਕਿੰਨੇ ਲੋਕਾਂ ਨੇ, FACEBOOK ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਦਾ ਕਿੰਨੇ ਜੈਂਟਸ ਨੇ ਦੇਖੀ, ਕਿੰਨੀ ਉਮਰ ਵਾਲਿਆਂ ਨੇ ਦੇਖੀ, ਇਹ ਸਾਰੀਆਂ ਚੀਜ਼ਾਂ ਆਪਾਂ ਸੈੱਟ ਕਰ ਸਕਦੇ ਹਾਂ, ਬੜਾ ਕਸਟਮਾਈਜ਼ ਕੰਮ ਹੈ। ਫਿਰ ਆਪਾਂ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਏ ਦੀ ਐਡ ਲਾ ਕੇ ਤਿੰਨ ਮਹੀਨੇ ਰਿਜ਼ਲਟ ਪਤਾ ਲੱਗ ਗਿਆ, ਉਸ ਤੋਂ ਮਗਰੋਂ ਆਪਦੇ ਬਜਟ ਦੇ ਹਿਸਾਬ ਨਾਲ ਉਹਨੂੰ ਡਬਲ ਕਰਦਾ ਜਾਵੇ, ਹਜ਼ਾਰ ਦੀ ਲਾਈ ਸੀ ਅਗਲੇ ਤਿੰਨ ਮਹੀਨੇ, ਸੋ ਹਜ਼ਾਰ ਰੁਪਏ ਤੋਂ ਸ਼ੁਰੂ ਕਰ ਸਕਦਾ ਜੇ ਆਪਾਂ ਕੋਈ ਆਪਦੀ ਐਡ ਲਾਉਣੀ ਹੈ ਤਾਂ।
ਚਲੋ ਫਿਰ ਕਿਉਂਕਿ ਸਮੇਂ ਸਮਾਂ ਜਿਵੇਂ ਬਦਲ ਰਿਹਾ ਹੈ ਤੇ ਸਮਾਂ ਹੈ ਵੀ ਬਹੁਤ ਘੱਟ ਲੋਕਾਂ ਕੋਲੇ, ਹਰ ਕਿਸੇ ਕੋਲ ਤੁਸੀਂ ਜਿਵੇਂ ਕਿ ਇਹ ਮੈਨੂਅਲੀ ਬੰਦਾ ਜਾ ਨਹੀਂ ਸਕਦਾ, ਡਿਜੀਟਲ ਮਾਰਕੀਟਿੰਗ ਦੀ ਗੱਲ ਬਹੁਤ ਹੁੰਦੀ ਹੈ। ਅੱਗੇ ਵੀ ਵੀਰ ਨਾਲ ਖੈਰ ਗੱਲ ਕਰਦੇ ਰਹਾਂਗੇ ਕਿਉਂਕਿ ਇਹਦੇ ਵਿੱਚ ਜਿੰਨਾ ਇਹਨੂੰ ਖੋਲੀਏ ਸਮੁੰਦਰ ਹੈ ਵੀ ਜਾਣਕਾਰੀ ਦਾ, ਪਰ ਗੱਲ ਇਹ ਹੈ ਵੀ ਡਿਜੀਟਲ ਜਿੰਨਾ ਚਿਰ ਅਸੀਂ ਨਹੀਂ ਆਉਣਾ ਸ਼ੁਰੂ ਹੁੰਦੇ, ਇਹ ਗੱਲ ਐਸੀ ਦਾ ਤਾਂ ਕਹਿ ਰਹੇ ਹਾਂ ਕਿਉਂਕਿ ਸਾਡੇ ਲੋਕ ਹਜੇ ਵੀ ਬਾਕੀ ਸੂਬਿਆਂ ਦੇ ਜਾਂ ਬਾਕੀ ਖੇਤਰਾਂ ਦੀ ਗੱਲ ਕਰੀਏ ਉਹਨਾਂ ਦੇ ਮੁਕਾਬਲੇ ਹਜੇ ਡਿਜੀਟਲੀ ਬਹੁਤ ਪਿੱਛੇ ਨੇਗੇ। ਸ਼ੁਰੂਆਤ ਭਾਵੇਂ ਹੋ ਗਈ ਆ, ਬਲੌਗਰ ਅਸੀਂ ਬਣ ਗਏ ਆ, ਪਰ ਮਾਰਕੀਟਿੰਗ ਦੀ ਜਿਹੜੀ ਦੁਨੀਆ ਦੇ ਵਿੱਚ ਜੇ ਗੱਲ ਕਰੀਏ ਜਦੋਂ ਆਪਦੇ ਪ੍ਰੋਡਕਟ ਵੇਚਣੇ ਨੇ, ਉੱਥੇ ਹਜੇ ਵੀ ਬਹੁਤ ਮਿਹਨਤ ਦੀ ਲੋੜ ਆ। ਸੀਨੀਅਰ ਵੀਡੀਓ ਬਿੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।